ਕੈਨੇਡਾ ਦੇ ਵਿੱਚ ਗੋਲੀ ਲੱਗਣ ਦੇ ਨਾਲ 21 ਸਾਲਾ ਧੀ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੁੜੀ ਹਰਸਿਮਰਤ ਕੌਰ ਰੰਧਾਵਾ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਦੱਸ ਦਈਏ ਕਿ ਜਵਾਨ ਜਹਾਨ ਧੀ ਦੀ ਲਾਸ਼ ਸਰਾਣੇ ਟੱਬਰ ਭੁੱਬਾ ਮਾਰ ਕੇ ਰੋਣ ਲੱਗਦਾ ਹੈ। ਬਕਸੇ ਦੇ ਵਿੱਚ ਬੰਦ ਆਈ ਜਵਾਨ ਧੀ ਦੀ ਲਾਸ਼ ਸਰਾਣੇ ਕੀਰਨੇ ਪਾਉਂਦਾ ਟੱਬਰ ਨਹੀਂ ਵੇਖਿਆ ਜਾਂਦਾ। 21 ਸਾਲਾ ਧੀ ਹਰਸਿਮਰਤ ਕੌਰ ਰੰਧਾਵਾ, ਜੋ ਕਿ ਚੰਗੇ ਭਵਿੱਖ ਦੇ ਲਈ ਕੈਨੇਡਾ ਜਾਂਦੀ ਹੈ, ਦੋ ਧਿਰਾਂ ਦੇ ਵਿੱਚ ਉੱਥੇ ਗੋਲੀਬਾਰੀ ਹੁੰਦੀ ਹੈ ਤੇ ਕੁੜੀ ਦੇ ਗੋਲੀ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕੁੜੀ ਦੀ ਮੌਤ ਹੋ ਜਾਂਦੀ ਹੈ। ਤਾਂ ਜ਼ਿਕਰਯੋਗ ਹੈ ਕਿ ਕੁੜੀ ਨੂੰ ਉਸ ਵੇਲੇ ਗੋਲੀ ਲੱਗਦੀ ਹੈ ਜਦੋਂ ਬੱਸ ਸਟਾਪ ਤੇ ਬੱਸ ਦੀ ਉਡੀਕ ਕਰ ਰਹੀ ਹੁੰਦੀ ਹੈ। ਪੂਰੀ ਘਟਨਾ ਤੋਂ ਬਾਅਦ ਲੜਕੀ ਦੀ ਮ੍ਰਿਤਕ ਦੇਹ ਘਰ ਪਹੁੰਚੀ ਤਾਂ ਟੱਬਰ ਧਾਹਾਂ ਮਾਰ ਕੇ ਰੋਣ ਲੱਗ ਪਿਆ। ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਹਰਸਿਮਰਤ ਕੌਰ ਰੰਧਾਵਾ ਦਾ ਸਸਕਾਰ ਕੀਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਕੈਨੇਡਾ ਤੋਂ ਲਾਸ਼ ਘਰ ਲਿਆਉਣ ਦੇ ਵਿੱਚ ਸਾਡੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ। ਸਾਡੇ ਕੁਝ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਯਤਨਾਂ ਸਦਕਾ ਹੀ ਸਾਨੂੰ ਸਾਡੀ ਧੀ ਦਾ ਅਖੀਰਲੀ ਵਾਰ ਮੂੰਹ ਵੇਖਣ ਨੂੰ ਮਿਲਿਆ। ਤਾਂ ਕੈਨੇਡਾ ਦੇ ਵਿੱਚ ਗੋਲੀ ਲੱਗਣ ਦੇ ਨਾਲ 21 ਸਾਲਾ ਕੁੜੀ ਹਰਸਿਮਰਤ ਕੌਰ ਰੰਧਾਵਾ ਦੀ ਜਾਨ ਚਲੀ ਗਈ ਹੈ ਤੇ ਅੱਜ ਉਸ ਦੇ ਜੱਦੀ ਪਿੰਡ ਦੇ ਵਿੱਚ ਉਸ ਦਾ ਸਸਕਾਰ ਕੀਤਾ ਗਿਆ, ਜਿੱਥੇ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਤਕਰੀਬਨ 9 ਦਿਨ ਬਾਅਦ ਚ ਸਾਡੀ ਮ੍ਰਿਤਕ ਦੇਹ ਸਾਨੂੰ ਮਿਲੀ ਆ। ਸਾਡੀ ਮਤਲਬ ਚਲੋ ਸਾਡੀ ਮਤਲਬ ਇੱਥੋਂ ਦੀ ਸਰਕਾਰ ਨੇ ਤੇ ਕੋਈ ਮਦਦ ਨਹੀਂ ਕੀਤੀ। ਸਾਡੇ ਉੱਥੇ ਰਿਸ਼ਤੇਦਾਰ ਹੈਗੇ ਸੀ, ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਨਾ ਤੇ ਤਿੰਨ ਚਾਰ ਛੁੱਟੀਆਂ ਨਾ ਆਉਂਦੀ, ਤਿੰਨ ਚਾਰ ਛੁੱਟੀਆਂ ਤੋਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ, ਪਰ ਜੋ ਭਾਣੇ 'ਚ ਲਿਖਿਆ ਹੁੰਦਾ ਉਹਦੇ ਆਧਾਰ ਤੇ ਹੀ ਸਾਰਾ ਕੁਝ ਹੁੰਦਾ। ਪਰ ਸਾਡਾ ਬਹੁਤ ਨੇਕ ਬੱਚਾ ਜੀ, ਇਹੋ ਜਿਹੇ ਬੱਚੇ ਜੰਮਦੇ ਨਹੀਂ ਰੋਜ਼ ਰੋਜ਼।
ਉਹ ਤਾਂ ਕੋਈ ਕਾਤਲ ਕੁਤਲ ਵਾਲੇ ਫੜੇ ਗਏ ਜੀ?
ਹਾਂ, ਕਾਤਲ ਉਹਨਾਂ ਦੱਸਦੇ ਗੱਡੀਆਂ ਫੜ ਲਈਆਂ, ਬੰਦੇ ਵੀ ਉਹਨਾਂ ਟਰੇਸ ਕਰ ਲੈਣੇ, ਪਰ ਸਾਡੇ ਹੱਥ ਤੇ ਨਹੀਂ ਨਾ ਕੁਛ ਆਉਣਾ। ਛੱਡਦੀ ਨਹੀਂ ਸਰਕਾਰ, ਉਹ ਟਰੇਸ ਕਰਕੇ ਸਭ ਕੁਛ, ਚਲੋ ਜੋ ਉਹਨਾਂ ਦੇ ਮਤਲਬ ਆਧਾਰ ਤੇ ਦੇਣਗੇ ਸਜ਼ਾ ਜਾਂ ਜੋ ਵੀ ਆ, ਬੰਦੇ ਲੱਭ ਲੈਂਦੇ ਆ।
ਕੀ ਕਹਿਣਾ, ਕਹਿਣਾ ਬਹੁਤ ਔਖਾ। ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ, ਇਹ ਕੋਈ ਕਹੀ ਨਹੀਂ ਜਾ ਸਕਦੀ, ਅਸਹਿ ਆ ਗੱਲ। ਐਡਾ ਚੰਗਾ ਪਰਿਵਾਰ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਸਮਾਂ, ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ, ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ।
ਜੋ ਗੱਫੇ ਪਾਣੀ ਦੀ ਗੱਲ ਆ, ਰੋਟੀ ਦੀ, ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ। ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ, ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਉਹ ਬਾਹਰਲੇ ਦੇਸ਼ਾਂ 'ਚ ਜਾਂਦੇ ਆ। ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਝ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ। ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ, ਸਾਡੇ ਨਗਰ ਨੂੰ, ਪੰਜਾਬ ਨੂੰ ਇਹ ਜਿਹੜਾ ਝੰਜੋੜ ਕੇ ਰੱਖ ਦਿੱਤਾ। ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸਹਿਯੋਗ ਨਹੀਂ ਦਿੰਦੀਆਂ। ਜੇਕਰ ਬੱਚੀ ਦੀ ਲਾਸ਼ ਆਈ, ਅੱਜ ਕਾਫੀ ਦਿਨਾਂ ਬਾਅਦ ਆਈ ਆ, ਜੇਕਰ ਸਰਕਾਰਾਂ ਸਹਿਯੋਗ ਕਰਦੀਆਂ ਤੇ ਇਹ ਜਿਹੜੀ ਲਾਸ਼ ਹੈਗੀ, ਚਲੋ ਜੋ ਭਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਸੀਗਾ। ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ, ਜਿਹੜਾ ਇਹ ਉਡੀਕ ਕਰਦੇ ਰਹੇ, ਇਹ ਨਾ ਕਰਨਾ ਪੈਂਦਾ। ਬਾਕੀ ਗੱਲ ਕਰਦੇ ਹਾਂ ਕਿ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ, ਲਾਅ ਐਂਡ ਆਰਡਰ ਬਹੁਤ ਖਰਾਬ। ਸਾਡੇ ਜ਼ਿਲ੍ਹੇ ਦੇ ਵਿੱਚ ਹੀ, ਤਰਨਤਾਰਨ ਦੇ ਵਿੱਚ ਹੀ ਬਹੁਤ ਜਿਹੜੀਆਂ ਮਾੜੀਆਂ ਘਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ। ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ, ਕੈਨੇਡਾ, ਅਮਰੀਕਾ, ਜਿੱਥੇ ਵੀ ਕਰ ਲਓ ਗੱਲ, ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ, ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ। ਇਹ ਕੋਈ ਨਾ ਕੋਈ ਜਿਹੜੇ ਢੁਕਵੇਂ ਜਿਹੜੇ ਹੈਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ। ਸੋ ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇਲਾਕੇ ਭਰ ਦੀਆਂ ਸ਼ਖਸੀਅਤਾਂ ਆਈਆਂ, ਇਹਨਾਂ ਸਾਰਿਆਂ ਦਾ ਪਰਿਵਾਰ ਵੱਲੋਂ ਇਹ ਦੁੱਖ ਵੰਡਾਉਣ ਦੇ ਵਿੱਚ ਕੋਟਨ ਕੋਟ ਧੰਨਵਾਦ।